ਅੱਜ ਕੀ ਗੱਲਬਾਤ ਹੋਈ ਜੀ ਮੈਂ ਇਸ ਬਾਡ ਦਾ ਵੋਟਰ ਆ ਜੀ ਮਾਨੂੰ ਪਤਾ ਲੱਗਾ ਰੈਲੀ ਆ ਰੈਲੀ ਦੇ ਵਿੱਚ ਮਾਗੇ ਗਏ ਆ ਮੈਂ ਆਪਣਾ ਪੁਆਇੰਟ ਦੱਸਣਾ ਚਾਹਨਾ ਆ ਮੇਰ ਸਾਹਿਬ ਨੇ ਮੇਰੇ ਨਾਲ ਪਿਛਲੇ ਵੋਟਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ ਤੇਰਾ ਕਨੈਕਸ਼ਨ ਨਹੀਂ ਕਰਾ ਦੇਾਂਗੇ ਇਹ ਇਲੈਕਸ਼ਨ ਹੋ ਹੁੰਦੇ ਲੇਕਿਨ ਅੱਜ ਤੱਕ ਮੈਂ 20 ਵਾਰੀ ਇਹਨਾਂ ਨੂੰ ਮਿਲ ਲਿਆ ਕੋਈ ਕਨੈਕਸ਼ਨ ਨਹੀਂ ਮੇਰਾ ਕੀਤਾ ਉਲਟਾ ਗਲੀ ਗਲਤ ਬਣੀ ਦੀ ਆ 20 ਇੱਕ ਦਾ ਬਜਰਾ ਪਾ ਕੇ ਬੇਵਕੂਫ ਬਣਾ ਰਹੇ ਆ ਲੋਕਾਂ ਦੀਆਂ ਗਲੀਆਂ ਗਲਤ ਬਣਾਈਆਂ ਬੈਠ ਰਹੀਆਂ ਥੜੇ ਗਲਤ ਬਣਾ ਦਿੱਤੇ ਦੇ ਆ ਜਿੰਨੇ ਕੋਈ ਗੱਲ ਕਰੋ ਕੋਈ ਨਹੀਂ ਕਰਾ ਡਿਕਟੇਟਰਸ਼ਿਪ ਚਲਾ ਰਹੇ ਨੇ ਮੈਂ ਵੀ ਗਵਰ ਵੋਟਰ ਨੂੰ ਕੀ ਵੋਟਰ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ ਅਧਿਕਾਰ ਹੈ ਕਿ ਨਹੀਂ ਹੈ ਅੱਜ ਇਹੋ ਗੱਲ ਕਹੀ ਹੈ ਮੈਂ ਮੇਅਰ ਸਾਹਿਬ ਦੇ ਬੇਜ ਸਾਹਿਬ ਆਏ ਮੈਂ ਤੁਸੀ ਮੇਰੇ ਨਾਲ ਬਾਵੇ ਕਰਕੇ ਤੇ ਸਟੇਜਾਂ ਦੇ ਆ ਕੇ ਤੁਸੀਂ ਗਲਤ ਕਰ ਰਹੇ ਹੋ ਗਲਤ ਬਹੁਤ ਪ੍ਰੋਮਿਸ ਕਰ ਰਹੇ ਲੋਕਾਂ ਨਾਲ ਆ ਤੁਹਾਨੂੰ ਧੱਕੇ ਵਜੇਗਾ ਆ ਤੇ ਕੇ ਮਾਰੇ ਇਹਨਾਂ ਨੇ ਤੇ ਕੇ ਮਾਰੇ ਨਾ ਬੰਦੇ ਇਕੱਠੇ ਕੀਤੇ 10 ਨੰਬਰੀਏ ਬੰਦੇ ਕਰਕੇ ਤੇ ਰਹਿਨੀਆਂ ਕਰਦੇ ਨੇ ਬੇਕੂਬ ਨਾਂ ਦੇ ਪਬਲਿਕ ਨੂੰ ਪਬਲਿਕ ਨੂੰ ਲੱਖ ਰੁਪਇਆ ਦੇਵਾਂਗੇ 10000 ਦੇਵਾਂਗੇ 20000 ਦੇ ਆ ਕਿਸੇ ਨੇ ਨਹੀਂ ਦੇਣਾ ਇੱਕ ਕਨੈਕਸ਼ਨ ਨਹੀਂ ਇਹ ਕਰਾ ਸਕਦੇ ਹੋਰ ਇਹਨਾਂ ਨੇ ਕੀ ਕਰਨਾ ਆ ਹੋਰ ਕੀ ਕਰ ਸਕਦੇ ਕੀ ਸ਼ਰਮਤ ਕਰ ਸਕਦੇ ਨਾ ਜੇ ਵੋਟਰ ਇਲੈਕਸ਼ਨ 'ਚ ਬੋਲਦਾ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਉਹਨੂੰ ਉਹਨੂੰ ਧੱਕੇ ਮਾਰ ਦਿਓ ਬਾਹਰ ਕੱਢ ਦਿਓ ਲੋਕ ਇਹ ਕਹਿ ਜਾ ਰਹੇ ਕਿ ਤੁਸੀਂ ਜਿਹੜਾ ਸ਼ਰਾਬ ਪੀ ਕੇ ਮੈਂ ਕੋਈ ਸ਼ਰਾਬ ਨਹੀਂ ਪੀਤੀ ਹੁਣੇ ਮੈਡੀਕਲ ਕਰ ਸਾਬ ਦਾ ਕਿਹੜਾ ਫੋਨ ਨੰਬਰ ਹੈ ਕਿੱਥੋਂ ਹੀ ਪੁੱਛਣਾ ਨਹੀਂ ਹੈ VOTER ਨਹੀਂ ਪੁੱਛਦਾ ਬੋਟ ਦੇ ਕੇ ਬਾਅਦ ਚ ਲੱਭਣਾ ਕਿੱਥੇ ਆ ਤੁਹਾਨੂੰ ਧੱਕੇ ਕੀਲੇ ਲੋ ਮਾਰੇਗੇ ਮੈਨੂੰ ਮਾਰੇਗੇ ਇੱਥੇ ਗੱਲ ਕਿਉਂ ਕੁ ਸਟੇਜ ਤੇ ਕਰਨ ਦੀ ਹੈ ਇਹ ਧੱਕੇ ਜਿਹੜੇ ਤੁਹਾਨੂੰ ਕਿਹਨਾਂ ਨੇ ਮਾਰੇ ਸੀ ਇਹਨਾਂ ਨੇ ਇਹਦੀ ਪਾਰਟੀ ਨੇ ਮਾਰੇ ਇਹਨਾਂ ਨੂੰ ਬੰਦੇ ਇਕੱਠੇ ਕੀਤੇ ਤੇ ਬਸ ਖਿੱਚ ਕੇ ਲੈ ਗਏ ਕਿਹੜੀ ਪਾਰਟੀ ਇਹ ਆ ਕਾਂਗਰਸ ਪਾਰਟੀ ਦੇ ਕਾਂਗਰਸ ਪਾਰਟੀ ਆ ਰਹੀ ਹੈ 75 ਸਾਲ ਰਾਜ ਕੀਤੇ ਸਾਨੂੰ ਨਹੀਂ ਪਤਾ ਕੀ ਇਹ ਰਾ ਫੇਰੀਆਂ ਕੀਤੀਆਂ ਅੱਜ ਇਹ ਗੱਲਾਂ ਕਰ ਕਰਕੇ ਦਸਣ ਦੇ ਨਾ ਕੋਈ ਵੀ ਪਾਰਟੀ ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ ਕੰਮ ਹੋਣੇ ਚਾਹੀਦੇ ਨਾ ਸਰਕਾਰੀ ਵਿਭਾਗਾਂ ਵਿੱਚ ਇੰਨੀ ਕ腐ਸ਼ਨ ਹੈ ਸਟੇਟ ਦੇ ਵਿਭਾਗਾਂ ਵਿੱਚ ਤੁਹਾਨੂੰ ਕੀ ਦੱਸਾਂ ਨਹੀਂ ਸਾਡੇ ਸੈਂਟਰ ਦੇ ਵਿਭਾਗਾਂ ਵਿੱਚ ਨਹੀਂ ਹੈ ਤੇ ਬੇਕੂਬ ਬਣਾਉਂਦੇ ਨਾ ਤੇ ਕੋਟ ਕਰੀ ਚੱਲ ਜਾਓ ਡਿਸਟ੍ਰਿਕਟ ਲਾਉਣ ਦੇ ਨੇ ਪੈਸੇ ਦੇ ਦਿਓ ਜੀ ਇੱਧਰ ਉਹਨੇ ਪੈਸੇ ਦੇ ਦਿਓ ਜੀ ਇੱਧਰ ਉਹਨੇ ਦੇ ਦੇ ਜਿਹੜਾ ਕੋਈ ਮਾਂ ਪਾਪ ਨਹੀਂ ਮੈਂ ਤੁਹਾਨੂੰ ਇਹ ਮੈਂ ਤਾਂ ਸੰਦੇਸ਼ ਦੇਣਾ ਚਾਹੁੰਦਾ ਇਹੋ ਜੀਆਂ ਦਲੀਆਂ ਨੂੰ ਦਫਾ ਕਰੋ ਜਿਹੜਾ ਵੋਟਰ ਨੂੰ ਜਾ ਕੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ ਤੁਸੀਂ ਕਿੱਥੋਂ 5 ਸਾਲ ਲੱਭਣਾ ਦੱਸੋ ਨਾ ਕਿੱਥੋਂ ਲੱਭਣਾ ਹੈ ਰੈਲੀ ਕਰਨਾ ਹੈ ਗੱਲ ਤੇ ਸੁਣੋ ਇਹਦਾ ਦਫ਼ਤਰ ਅਹੀਂ ਪੁੱਛ ਨਹੀਂ ਸਕਦੇ ਕਿਥੇ ਦਫਤਰ ਤੁਹਾਡਾ ਕਿਹੜਾ ਫੋਨ ਨੰਬਰ ਆਹੀਂ ਕੰਟੈਕਟ ਕਰਨਾ ਕਿੱਦਾਂ ਕਰਨਾ ਤੁਹਾਡੇ ਨਾਲ ਅਜੇ ਤੁਸੀਂ ਬੋਟ ਲਾਗੇ ਕੱਲ ਨੂੰ ਕੰਟੈਕਟ ਕਿੱਥੇ ਕਰਨਾ ਇਹ ਤਾਂ ਲੋਕਾਂ ਨੂੰ ਕੰਨ ਘੱਟ ਮਿਲ ਰਹੀ ਹੈ ਗਰੀਬ ਲੋਕ ਵਿਚਾਰੇ ਬੋਲ ਸਕਦੇ ਆ ਕਿ ਆਪ ਫੂਡ ਸਪਲਾਈ ਵਾਲੇ ਅਫਸਰ ਰਲੇ ਦੇ ਨਾਲ ਮਹਿਕਮਾ ਮਿਨਿਸਟਰ ਸਾਰੇ ਰਲੇ ਦੇ ਨਾਲ ਸਭ ਕੁਝ ਹੋ ਰਿਹਾ ਆਹੀਂ ਵੀ ਨੌਕਰੀ ਕਰਨੇ ਸਾਨੂੰ ਪਤਾ ਕੀ ਕੁਝ ਹੋ ਰਿਹਾ ਮੇਰੇ ਸਾਹਮਣੇ ਤੁਸੀਂ ਨਹੀਂ ਵੜੇਗੇ ਤੇ ਨਾ ਹੀ ਹੋਣੇ ਉਹ ਸਾਡੇ ਲੋਕਲ ਇੱਕ ਫੈਮਿਲੀ ਚ ਹੈ ਉਹਨਾਂ ਦਾ ਫੈਮਿਲੀ ਵਿੱਚ ਵੀ ਥੋੜੀ ਪ੍ਰੋਬਲਮ ਰਹਿੰਦੀ ਹੈ ਸਾਰੇ ਇਲਾਕੇ ਨੂੰ ਪਤਾ ਹੈ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਇੱਕ ਬੰਦਾ ਜਿਹੜਾ ਮੈਂਟਲੀ ਥੋੜੇ ਜਿ ਚੈਲੰਜਡ ਹੋਣਾ ਨੂੰ ਆਉ ਨਾ ਕਰੋ ਸੁਭਾਚਾਰਾ ਵੈਸੀ ਪ੍ਰੋਬਲਮ ਚ ਹੈ ਔਰ ਘਰ ਵੀ ਲੜਾਈ ਕਰਦੇ ਰਹਿੰਦੇ ਉਹਨਾਂ ਨੂੰ ਇਸ ਤਰ੍ਹਾਂ ਨਾ ਕਰੋ ਕਿ ਉਹਨੂੰ ਸਿੰਪਥੀ ਕਰੋ ਉਹਨਾਂ ਨੂੰ ਨਾ ਪੰਡੋ